लगते प्यारे बच्चे मन के सच्चे।
ਜੋ ਇਹ ਕਰਨਲ ਸੰਧੂ ਸਾਹਿਬ ਨੇ, ਸਾਡੇ ਭੂਆ ਜੀ ਨੇ ਜੋ ਉਪਰਾਲਾ ਕੀਤਾ ਆਪਣੇ ਪਿਤਾ ਬਾਬਾ ਸਰਦਾਰ ਜੋਗਿੰਦਰ ਸਿੰਘ ਜੀ ਦੀ ਯਾਦ ਵਿੱਚ ਬੱਚਿਆਂ ਦੇ ਖੇਡਣ ਲਈ ਖੇਡ ਪਾਰਕ ਬਣਾਇਆ।
का भोलापन मिलता है सबसे मन के सच्चे, सारे जग की आँख के तारे।
ਅੱਜ ਆਪਾਂ ਖੜੇ ਹਾਂ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਜੀਵਨ ਵਾਲਾ ਵਿੱਚ, ਜਿਸ ਨੂੰ ਜੌਨ ਵਾਲਾ ਵੀ ਆਖਿਆ ਜਾਂਦਾ। ਹਾਂਜੀ, ਇਸ ਦੌਰਾਨ ਅਸੀਂ ਤੁਹਾਨੂੰ ਵਿਖਾ ਰਹੇ ਹਾਂ ਕਿ ਜੋ ਆਪਣੇ ਪਿਤਾ ਪੁਰਖੇ ਆ, ਉਹਨਾਂ ਨੂੰ ਯਾਦ ਨੂੰ ਤਾਜ਼ਾ ਰੱਖਣ ਲਈ ਜੋ ਇਸ ਪਿੰਡ ਦੇ ਦਮਾਦ ਨੇ ਕਰਨਲ ਮਹਿੰਦਰ ਸਿੰਘ ਜੀ ਸੰਧੂ, ਕਰਨਲ ਜਰਨੈਲ ਸਿੰਘ ਜੀ ਸੰਧੂ ਔਰ ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ ਜੋ ਇਸ ਪਿੰਡ ਦੀ ਵਸਨੀਕ ਆ, ਇਸ ਪਿੰਡ ਦੀ ਬੇਟੀ ਆ, ਸਾਡੇ ਭੂਆ ਜੀ ਉਹ ਨਾਲ ਮੌਜੂਦ ਨੇ। ਹਾਂਜੀ ਭੂਆ ਜੀ, ਅੱਜ ਤੁਸੀਂ ਆਪਣੇ ਪਿਤਾ ਜੀ ਦੀ ਯਾਦ ਵਿੱਚ ਜੋ ਇਹ ਖੇਡ ਪਾਰਕ ਆ ਬੱਚਿਆਂ ਨੂੰ ਸਮਰਪਿਤ ਕੀਤਾ, ਕੀ ਭਾਵਨਾ ਨਾਲ ਤੁਸੀਂ ਇਹ ਮਹਿ- ਮਹਿਸੂਸ ਕਰਦੇ ਹੋ ਅੱਜ?
ਦੀਆਂ ਯਾਦਾਂ ਤਾਂ ਬਹੁਤ ਸਾਰੀਆਂ ਹੈਗੀਆਂ, ਮੈਂ ਪੂਰੀਆਂ ਤਾਂ ਨਹੀਂ ਕਹਿ ਸਕਦੀ ਗੀ, ਪਰ ਜਿੱਥੋਂ ਤੱਕ ਉਹ ਸੀਗਾ, ਜਿਵੇਂ ਉਹਨਾਂ ਨੇ ਮੈਨੂੰ ਜਿਹੜੇ ਮਕਸਦ ਨਾਲ ਉਹਨਾਂ ਨੇ ਮੈਨੂੰ ਪਾਲਿਆ, ਜਿਹੜੇ ਮਕਸਦ ਨਾਲ ਉਹਨਾਂ ਨੇ ਮੈਨੂੰ ਪੜ੍ਹਾਇਆ, ਵਿਆਹਿਆ, ਸਾਰਾ ਕੁਛ ਕੀਤਾ, ਮੈਂ ਉਹਨਾਂ ਦੇ ਮਤਲਬ ਉਸੇ ਚੀਜ਼ ਨੂੰ ਲੈ ਕੇ ਅਤੇ ਮੈਂ ਉਹਨਾਂ ਦੇ ਕੋਸ਼ਿਸ਼ ਕਰਦੀ ਰਹੀ ਕਿ ਮੈਂ ਹਰ ਉਹਨਾਂ ਦੀ ਇੱਛਾ ਪੂਰੀ ਕਰਾਂ ਔਰ ਉਹਨਾਂ ਦੀ ਵੱਧ ਤੋਂ ਵੱਧ ਸੇਵਾ ਕਰਾਂ। ਅਤੇ ਬਸ ਮੇਰੀ ਹੁਣ ਇਹੀ ਖੁਸ਼ੀ ਸੀ, ਮੇਰੀ ਅੱਜ ਇਹੀ ਖੁਸ਼ੀ ਹੋ ਰਹੀ ਆ ਮੈਨੂੰ ਇੱਕ ਮੈਨੂੰ ਤਾਂ ਚਲੋ ਠੀਕ ਹੈ, ਇਹ ਵੀ ਹੈ ਕਿ ਮੈਨੂੰ ਖੁਸ਼ੀ ਹੋ ਰਹੀ ਹੈ ਕਿ ਮੈਂ ਆਪਣਾ ਆਪਣੇ ਬਾਬਾ ਜੀ ਦੀ ਯਾਦ ਵਿੱਚ ਇੱਕ ਇੱਥੇ ਪਾਰਕ ਬਣਾ ਰਹੀ ਹਾਂ।
ਜੋ ਪਿੰਡ ਦੇ ਸਾਬਕਾ ਸਰਪੰਚ ਆ ਤਰਸੇਮ ਸਿੰਘ ਜੀ ਬਰਾੜ, ਉਹ ਵੀ ਇੱਥੇ ਪਹੁੰਚੇ ਆ।
ਮੈਂ ਕਰਨਲ ਜਰਨੈਲ ਸਿੰਘ ਸੰਧੂ ਦਾ ਬਹੁਤ ਬਹੁਤ ਧੰਨਵਾਦੀ ਹਾਂ ਕਿ ਜਦੋਂ ਅਸੀਂ ਪਿਛਲੀ ਪੰਚਾਇਤ ਦੇ ਵਿੱਚ ਕੰਮ ਕਰਦੇ ਸੀ, ਸਾਡੇ ਕੰਮਾਂ ਤੋਂ ਉਤਸ਼ਾਹਿਤ ਹੋ ਕੇ ਇਹਨਾਂ ਨੇ ਮੰਗ ਰੱਖੀ ਸੀ ਕਿ ਜੇ ਅਸੀਂ ਇੱਥੇ ਆਪਣੇ ਪਿਤਾ ਦੀ ਯਾਦ ਵਿੱਚ, ਬਾਬਾ ਜੋਗਿੰਦਰ ਸਿੰਘ ਦੀ ਯਾਦ ਵਿੱਚ ਬੱਚਿਆਂ ਦਾ ਖੇਡ ਪਾਰਕ ਬਣਾ ਦਈਏ, ਤੁਸੀਂ ਸਾਡੇ ਨਾਲ ਸਹਿਯੋਗ ਕਰੋਗੇ। ਥੋੜ੍ਹੀ ਜਿਹੀ ਜਗ੍ਹਾ ਪੰਚਾਇਤ ਦੀ ਪਈ ਸੀ, ਨਾਲ ਇੱਥੇ ਬਹੁਤ ਕੂੜਾ ਕਰਕਟ ਸੀ। ਇਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ, ਮਿੱਟੀ ਪਵਾਈ, ਚਾਰ ਦੀਵਾਰੀ ਕੀਤੀ, ਬੱਚਿਆਂ ਦੇ ਖੇਡਣ ਲਈ ਸਾਰਾ ਜਿਹੜਾ ਹੈਗਾ ਸਾਜੋ ਸਮਾਨ ਲਿਆ ਕੇ ਫਿੱਟ ਕਰਵਾਇਆ, ਬੱਚਿਆਂ ਨੂੰ ਤੰਦਰੁਸਤ ਰੱਖਣ ਲਈ, ਬੱਚਿਆਂ ਨੂੰ ਬਿਮਾਰੀਆਂ ਤੋਂ ਦੂਰ ਕਰਨ ਲਈ, ਬੱਚਿਆਂ ਨੂੰ ਖੇਡ ਵੱਲ ਲਾਉਣ ਲਈ ਜੋ ਇਹਨਾਂ ਦਾ ਉਪਰਾਲਾ ਹੈ, ਮੈਂ ਇਹਨਾਂ ਦੀ ਬਹੁਤ ਪੁਰਜੋਰ ਸ਼ਲਾਘਾ ਕਰਦਾ।
ਕੁਛ ਮੇਰਾ ਥਾਂ ਸੀਗਾ ਇੱਥੇ ਅਤੇ ਕੁਛ ਪੰਚਾਇਤ ਦਾ ਥਾਂ ਸੀਗਾ। ਪੰਚਾਇਤ ਨੇ ਬੜਾ ਸਹਿਯੋਗ ਦਿੱਤਾ ਕਿ ਅਸੀਂ ਆਪਣੇ ਸਾਰੇ ਇੱਥੇ ਮਿਲ ਜੁਲ ਕੇ ਬਣਾਈਏ। ਪਰ ਮੈਨੂੰ ਇਹ ਚੰਗਾ ਲੱਗਾ ਕਿ ਚਲੋ ਐਟਲੀਸਟ ਕਿ ਬੱਚਿਆਂ ਵਾਸਤੇ ਇੱਥੇ ਕੁਛ ਨਹੀਂ ਸੀਗਾ, ਬੱਚੇ ਆ ਕੇ ਇੱਥੇ ਖੇਲਣ ਅਤੇ।
ये वो नन्हे फूल है जो भगवान को लगते प्यारे, बच्चे मन के सच्चे।
ਮੇਰਾ ਸ਼ੁਰੂ ਤੋਂ ਹੀ ਸੀ, ਜਿਉਂ ਮੈਂ ਮਤਲਬ ਸੁਰਤ ਸੰਭਾਲੀ ਸੀਗੀ, ਮੈਂ ਇਹੀ ਕਹਿ ਰਹੀ ਸੀਗੀ ਕਿ ਮੈਂ ਇੱਕ ਉਦਾਹਰਨ ਦੇਣੀ ਆ ਲੋਕਾਂ ਵਾਸਤੇ ਕਿ ਕੋਈ ਸਹਾਰਾ ਨਾ ਬੇਸਹਾਰਾ ਨਾ ਰਵੇ।
ਸਭ ਦਾ ਜਿਹਦੇ ਜੇ ਕਿਸੇ ਦਾ ਕੋਈ ਸਹਾਰਾ ਬਣਦਾ ਹੈ ਜਾਂ ਕੋਈ ਮੰਗਦਾ ਹੈ ਕਿਸੇ ਤੋਂ, ਤਾਂ ਉਹਨੂੰ ਜ਼ਰੂਰ ਸਹਾਰਾ ਦੇਣਾ ਚਾਹੀਦਾ।
ਉਹ ਬੜੇ ਕੰਟੈਂਟਡ ਆਦਮੀ ਸੀਗੇ। ਜੇ ਉਹਨਾਂ ਕੋਲੇ ਦੋ ਕੱਪੜੇ ਹੈਗੇ ਨੇ ਤੇ ਜੇ ਤੀਸਰਾ ਬਣਾ ਦਈਏ ਤਾਂ ਉਹਨਾਂ ਨੂੰ ਇਹ ਮੁੱਖ ਦੁੱਖ ਹੁੰਦਾ ਸੀ ਵੀ ਮੈਨੂੰ ਕਿਉਂ ਬਣਾਤਾ, ਮੈਨੂੰ ਜ਼ਰੂਰਤ ਨਹੀਂ ਇਹਦੀ, ਹੈਂ। ਇਸ ਤਰ੍ਹਾਂ ਦੇ ਮਤਲਬ ਕੰਟੈਂਟਡ ਆਦਮੀ ਸੀਗੇ। ਉਹਨਾਂ ਨੂੰ ਸਿਰਫ ਪਿਆਰ ਸੀਗਾ, ਪਿਆਰ ਜਿਹੜਾ ਕਾਫੀ ਮਿਲਿਆ ਸਾਡੇ ਵੱਲੋਂ, ਬਲਵਿੰਦਰ ਕੋ ਬਲਵਿੰਦਰ ਤੋਂ, ਬੱਚਿਆਂ ਵੱਲੋਂ।
ਕਰਨਲ ਜਰਨੈਲ ਸਿੰਘ ਜੀ ਸੰਧੂ, ਇਹਨਾਂ ਨੇ ਆਪਣੇ ਸਹੁਰਾ ਸਾਹਿਬ ਬਾਬਾ ਜੋਗਿੰਦਰ ਸਿੰਘ ਜੀ ਦੀ ਯਾਦ ਵਿੱਚ ਬੱਚਿਆਂ ਨੂੰ ਜੋ ਖੇਡ ਪਾਰਕ ਬਣਾ ਕੇ ਦਿੱਤਾ, ਅੱਜ ਇਹਨਾਂ ਦੇ ਅਰਪਣ ਕੀਤਾ।
ਮੈਨੂੰ ਤਾਂ ਇਹ ਸੀ ਕਾਸ਼ ਕਿ ਅਸੀਂ ਇੱਥੇ ਰਹੀਏ, ਉਹਨਾਂ ਦੀ ਯਾਦ ਵਿੱਚ ਆਪਣਾ ਇਹ ਘਰ ਬਣਾਈਏ, ਨਹੀਂ ਤਾਂ ਅਸੀਂ ਕਿਸੇ ਸ਼ਹਿਰ 'ਚ ਵੀ ਜੰਗੇ 'ਤੇ ਜਾ ਕੇ ਵਸ ਸਕਦੇ ਸੀਗੇ। ਤੇ ਪਰਮਾਤਮਾ ਨੇ ਚਾਹਿਆ ਔਰ ਸਾਡੀ ਸਭ ਤੋਂ ਸਭ ਤੋਂ ਪਹਿਲਾਂ ਤਾਂ ਇਹ ਖਾਹਿਸ਼ ਸੀਗੀ ਕਿ ਅਸੀਂ ਆਪਣੇ ਇਸੇ ਪਿੰਡ ਵਿੱਚ ਰਹੀਏ ਤੇ ਜੋ ਕੁਝ ਪਿੰਡ ਵਾਸਤੇ ਕਰ ਸਕਦੇ ਹਾਂ, ਥੋੜ੍ਹਾ ਬਹੁਤ ਅਸੀਂ ਕਰਨ ਦੀ ਕੋਸ਼ਿਸ਼ ਕਰੀਏ।
डोली बन जाए, झगड़ा जिसके साथ करे, अगले ही पल फिर बात करे। झगड़ा जिसके साथ करे, अगले ही पल फिर बात करे। इनको किसी से बैर नहीं, इनके लिए कोई गैर नहीं। इनका भोलापन मिलता है सबको बाह पसारे। बच्चे मन के सच्चे, सारे जग की आँख के तारे। ये वो नन्हे फूल है जो भगवान को लगते प्यारे। बच्चे मन के सच्चे।